ਧੰਨਵਾਦ ਸਰ। ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਪੁਲਿਸ ਵਿੱਚ ਕਾਂਸਟੇਬਲ ਤੇ ਹੋਏ ਅੱਜ 1750 ਕਾਬਲ ਕੈਂਡੀਡੇਟਸ ਨੂੰ ਨਿਯੁਕਤੀ ਪੱਤਰ ਵੰਡੇ ਜਾ ਰਹੇ ਹਨ। ਆਧੁਨਿਕ ਪੁਲਿਸਿੰਗ ਦਾ ਨੀਂਹ ਰੱਖਦੇ ਹੋਏ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਹੇਠ ਡੋਮੇਨ ਸਪੈਸ਼ਲਿਸਟ 6 ਡੋਮੇਨਸ ਵਿੱਚ ਸੜਕ ਸੁਰੱਖਿਆ, ਫੋਰੈਂਸਿਕ, ਲੀਗਲ ਅਤੇ ਮਨੁੱਖੀ ਸੰਸਾਧਨ ਵਿਭਾਗ। ਇਸ ਦੇ ਨਾਲ ਨਾ ਸਿਰਫ ਪੁਲਿਸ ਮਹਿਕਮੇ ਦਾ ਮਨੁੱਖੀ ਬਲ ਵਧੇ।
ਆਨਰੇਬਲ CM sir, ਮੰਚ ਤੇ ਬੈਠੇ ਆਏ ਇੱਥੇ ਬੱਚੇ ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਨਿਯੁਕਤੀ ਪੱਤਰ ਲੈਣ ਆਏ ਹੈਗੇ। ਇਹਨਾਂ ਨੇ ਬਹੁਤ ਜ਼ਿਆਦਾ ਟੈਸਟ, ਸਭ ਤੋਂ ਪਹਿਲਾਂ ਕੰਪਿਊਟਰ ਬੇਸਡ ਰਿਟਨ ਟੈਸਟ ਹੋਇਆ ਸਰ। ਉਸ ਟੈਸਟ ਦੇ ਵਿੱਚ ਜਿਹੜੇ ਸਕਸੈਸਫੁਲ ਕੈਂਡੀਡੇਟ ਸੀਗੇ, ਉਹਨਾਂ ਦਾ ਫਿਜ਼ੀਕਲ ਟੈਸਟ ਤੇ ਐਂਡਿਓਰੈਂਸ ਟੈਸਟ ਹੋਇਆ। ਫਾਈਨਲੀ ਮੈਡੀਕਲ ਟੈਸਟ ਕਰਾਇਆ ਗਿਆ ਮੈਡੀਕਲ ਬੋਰਡ ਰਾਹੀਂ ਤੇ ਉਸ ਤੋਂ ਇਹਨਾਂ ਦੇ ਵਿੱਚੋਂ ਅੱਜ 1750 ਦੀ ਗਿਣਤੀ 'ਚ ਨਿਯੁਕਤੀ ਪੱਤਰ ਲੈਣ।
ਸਰ, ਮੇਰਾ ਨਾਮ ਦਵਿੰਦਰ ਕੌਰ ਹੈ ਤੇ ਮੈਂ ਨਵਾਂਸ਼ਹਿਰ ਡਿਸਟ੍ਰਿਕਟ ਨੂੰ ਬਿਲੋਂਗ ਕਰਦੀ ਹਾਂ। ਮੈਂ ਅੱਜ ਨਿਯੁਕਤੀ ਪੱਤਰ ਲੈਣ ਪਹੁੰਚੀ ਹਾਂ ਪੰਜਾਬ ਪੁਲਿਸ ਦੇ TSS cadre ਦੇ ਵਿੱਚ ਤੇ ਸਾਡੇ ਪਰਿਵਾਰ ਦੇ ਵਿੱਚ ਇਹ ਤੀਜੀ ਨੌਕਰੀ ਹੈ ਜੋ ਬਿਨਾਂ ਕਿਸੇ ਰਿਸ਼ਵਤ ਤੇ ਬਿਨਾਂ ਕਿਸੇ ਸਿਫਾਰਸ਼ ਤੋਂ ਮਿਲੀ ਹੈ ਤੇ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੋ ਪੰਜਾਬ ਦੇ ਯੂਥ ਨੂੰ ਮੋਟੀਵੇਟ ਕਰ ਰਹੇ ਹਨ ਵਿਦੇਸ਼ਾਂ ਵਿੱਚ ਨਾ ਜਾ ਕੇ ਇੱਥੇ ਹੀ ਚੰਗੇ ਮੌਕੇ ਲੈਣ ਦਾ। ਧੰਨਵਾਦ।
ਜਿਹੜੇ ਤਿੰਨ ਨੌਕਰੀਆਂ ਦੀ ਗੱਲ ਕਰਦੇ ਹੋ, ਕਿਸ ਤਰ੍ਹਾਂ ਦੀਆਂ ਨੌਕਰੀਆਂ ਨੇ, ਕਿਹਨੂੰ ਕਿਹਨੂੰ ਨੇ ਪਰਿਵਾਰ ਦੇ?
ਸਰ, ਇੱਕ ਮੇਰੇ ਬ੍ਰਦਰ ਪੰਜਾਬ ਪੁਲਿਸ ਦੇ ਵਿੱਚ 2020 ਦੇ ਵਿੱਚ ਭਰਤੀ ਹੋਏ ਸੀ ਤੇ ਮੇਰੇ ਸਿਸਟਰ ਇਨ ਲਾਅ ਭਾਬੀ ਜੀ, ਉਹਨਾਂ ਨੂੰ 2022 ਦੇ ਵਿੱਚ ਮਾਸਟਰ ਕੇਡਰ ਦੇ ਵਿੱਚ ਭਰਤੀ ਮਿਲੀ ਹੈ। ਹਾਂਜੀ ਸਰ।
ਕਿਵੇਂ ਲੱਗਦਾ ਵੀ ਤਿੰਨ ਤਿੰਨ ਨੌਕਰੀਆਂ ਘਰੇ ਆਈਆਂ ਨੇ, ਘਰ ਦਾ ਰਿਐਕਸ਼ਨ ਕਿਸ ਤਰ੍ਹਾਂ ਦਾ?
ਸਰ, ਪਰਿਵਾਰ ਦੇ ਵਿੱਚ ਬਹੁਤ ਖੁਸ਼ੀ ਵਾਲਾ ਮਾਹੌਲ ਹੈ ਤੇ ਮਾਪਿਆਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਮਿਹਨਤ ਦਾ ਮੁੱਲ ਪਿਆ, ਪੜ੍ਹਾਈ ਦਾ ਬੱਚਿਆਂ ਦਾ ਮੁੱਲ ਪੈ ਰਿਹਾ।
ਲੰਬੀ ਡੋਮੇਨ ਦੇ ਤਹਿਤ ਸਿਰਫ 1036 ਦੇ ਨਾਲ ਹੀ ਜਿਹੜੇ ਡਰੱਗ ਅਬਿਊਜ਼ ਦੇ ਵਿਕਟਿਮਸ ਹੈਗੇ ਤੇ ਫੋਰੈਂਸਿਕ ਸਾਇੰਸ ਤੇ ਡਿਜੀਟਲ ਫੋਰੈਂਸਿਕ ਸਾਇੰਸ ਦੇ ਵੀ 29 ਕੈਂਡੀਡੇਟ ਇੱਥੇ ਅੱਜ ਸਿਲੈਕਟ ਹੋ ਕੇ ਸਰਵਿਸਿਜ਼ ਦੇ ਵੀ ਕੈਂਡੀਡੇਟ ਇੱਥੇ ਬੈਠੇ ਹੈਗੇ, ਜਿਨ੍ਹਾਂ ਦੇ ਕੋਲ ਲਾਅ ਦੀ ਡਿਗਰੀ ਹੈ, ਜਿਹੜੇ ਕਿ ਸੀਨੀਅਰ ਅਫਸਰਸ ਨੂੰ ਆਪਣੀ ਕਾਨੂੰਨੀ ਸਲਾਹਾਂ ਦੇਣਗੇ। ਰੋਡ ਸੇਫਟੀ ਨੂੰ ਮੁੱਖ ਰੱਖਦੇ ਹੋਏ।
ਮੈਂ ਇਸ਼ਿਕਾ, ਮੈਂ ਮਲੋਟ ਤੋਂ ਬਿਲੋਂਗ ਕਰਦੀ ਹਾਂ। ਅੱਜ ਇਹ ਮੇਰੀ ਪਹਿਲੀ ਨੌਕਰੀ ਹੈ। ਇਹ ਮੇਰੀ ਸਕਸੈਸ ਦੀ ਸਿਰਫ ਸ਼ੁਰੂਆਤ ਹੈ। ਮੈਂ ਇਹੋ ਹੀ ਕਹਿਣਾ ਚਾਹੂੰਗੀ ਕਿ ਮੈਂ ਅਗਲੀ ਵਾਰੀ 2025 ਸਬ ਇੰਸਪੈਕਟਰ ਦਾ ਸਰ ਤੋਂ ਜੁਆਇਨਿੰਗ ਲੈਟਰ ਜ਼ਰੂਰ ਲੈਣ ਆਊਂਗੀ।
ਇਹ ਮੇਰੀ ਸਕਸੈਸ ਸਟਾਰਟਿੰਗ ਹੈ ਸਟੇਜ।
सर, मेरा नाम नवनीत राणा है, मैं पटियाला ज़िले से बिलोंग करता हूँ। आज मुझे काफ़ी गर्व महसूस हो रहा है कि आज मैंने साइबर क्राइम स्पेशलाइज्ड फील्ड के अंदर मेरी रिक्रूटमेंट हुई है। पहले मैं IT में प्राइवेट में जॉब करता था और मान सरकार ने आज मुझे इस काबिल समझा और ये मुझे मौका मिला है। ये मैं कहना चाहूँगा कि यह मौका मुझे मेरी मेरिट के आधार पर मिला है, बिना किसी रिश्वत और सिफारिश के मुझे ये नौकरी प्राप्त हुई है। आज मैं मान सरकार का धन्यवाद करना चाहूँगा कि उन्होंने मुझे इस काबिल समझा।
ਜੀ, ਮੇਰਾ ਨਾਂ ਜੀ ਮੱਖਣਪ੍ਰੀਤ ਸਿੰਘ ਆ ਤੇ ਮੈਂ ਪਹਿਲਾਂ ਫੌਜ 'ਚ ਸੀ, ਸਿਪਾਹੀ ਦੀ ਨੌਕਰੀ ਕਰਦਾ ਸੀ ਤੇ ਹੁਣ ਮੈਂ ਫਾਇਰ ਬ੍ਰਿਗੇਡ 'ਚ ਨੌਕਰੀ ਮਿਲੀ ਆ ਮੈਨੂੰ। ਕੋਈ ਸਿਫਾਰਸ਼ ਨਹੀਂ ਲੱਗੀ ਮੇਰੀ। ਮਾਨ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਹੋਇਆ ਜੀ। ਕੋਈ ਮੇਰਾ ਪੈਸਾ ਨਹੀਂ ਲੱਗਿਆ, 1 ਰੁਪਈਆ ਨਹੀਂ ਮੇਰਾ ਲੱਗਿਆ ਹਾਲੇ ਤੱਕ। ਜਿਹੜਾ ਬਸ ਮੈਂ ਖਰਚਾ ਕੀਤਾ, ਆਪਣਾ ਕਿਰਾਇਆ ਵਗੈਰਾ ਲਗਾਇਆ ਜਾਣ ਤੇ, ਉਹੀ ਮੇਰਾ ਖਰਚਾ ਹੋਇਆ ਬਸ। ਬਾਕੀ ਮੈਂ ਇੱਕ ਪੇਪਰ ਹੋਰ ਕਲੀਅਰ ਕੀਤਾ ਹੋਇਆ ਪੁਲਿਸ ਦਾ ਵੀ ਜੀ, ਕਾਂਸਟੇਬਲ ਦਾ। ਹਾਂਜੀ, ਉਹਦੇ ਵਿੱਚ ਵੀ ਮੇਰਾ ਨੰਬਰ ਆ ਗਿਆ, ਡਾਕੂਮੈਂਟ ਵਗੈਰਾ ਜਮ੍ਹਾਂ ਕੀਤੇ ਹੋਏ ਆ। ਇੱਥੋਂ ਮੈਨੂੰ ਹੁਣ ਜੁਆਇਨਿੰਗ ਲੈਟਰ ਵੀ ਮਿਲ ਗਿਆ ਜੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਉਪਾਸਨਾ ਸ਼ਰਮਾ ਹੈ। ਮੈਨੂੰ ਪੰਜਾਬ ਪੁਲਿਸ ਦੇ ਅੰਦਰ ਸਾਈਬਰ ਕ੍ਰਾਈਮ ਦੇ ਅੰਦਰ ਨੌਕਰੀ ਦਿੱਤੀ ਗਈ ਹੈ। ਭਗਵੰਤ ਸਾਹਿਬ ਜੀ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਸੁਭਾਗਾ ਦਿਨ ਦਿਖਾਇਆ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ।